ਅੱਜ ਦੀ ਮਹਾਂ ਸਭਾ ਦੇ ਉੱਤੇ ਜੀ ਅਸੀਂ ਤੁਹਾਡੇ ਨਾਲ ਕਈ ਵਾਰ ਸਾਡੀਆਂ ਗੱਲਾਂ ਬਾਤਾਂ ਹੋਈਆਂ ਨੇ। ਜਿਹੜੀ ਮੇਨ ਤਾਂ ਭਾਰਤਮਾਲਾ ਪ੍ਰੋਜੈਕਟ ਦੇ ਜਿਹੜੀਆਂ ਸੜਕਾਂ ਅਧੀਨ ਆਉਂਦੀਆਂ ਨੇ, ਉਹਨਾਂ ਤੇ ਜਿੰਨੇ ਜ਼ਿਮੀਂਦਾਰ ਨੇ ਪੂਰੇ ਪੰਜਾਬ ਪੱਧਰ ਤੇ ਹੀ ਕਈ 3 ਸਾਲ ਦੇ ਵਿੱਚ ਪਰੇਸ਼ਾਨ ਹੋ ਰਹੇ ਨੇ। ਪਤਾ ਨਹੀਂ ਸਰਕਾਰ ਬੋਲੀ ਗੁੰਗੀਆਂ ਨੇ ਜਿਹੜੀਆਂ, ਸਾਡੀ ਆਵਾਜ਼ ਉਹਨਾਂ ਤੱਕ ਜਾਂਦੀ ਨਹੀਂ ਜਾਂ ਪਹੁੰਚਾਈ ਨਹੀਂ ਜਾਂਦੀ ਉੱਥੇ ਤੱਕ। ਹੁਣ ਲੋਕਾਂ ਨੇ ਪੈਸੇ ਨਹੀਂ ਚੱਕੇ, ਧੱਕੇ ਨਾਲ ਨਜਾਇਜ਼ ਕਬਜ਼ੇ ਕਰਦੇ ਆ ਉਹਨਾਂ ਤੇ। ਉਦੋਂ ਬਾਅਦ ਵਿੱਚ ਇੱਕ ਤਾਂ ਸਾਡੀ ਜਾਇਦਾਦ ਜਾਂਦੀ ਆ, ਇੱਕ ਜਿਹੜਾ ਕੌਡੀਆਂ ਦੇ ਭਾਅ ਉਹ ਲੁੱਟਣਾ ਚਾਹੁੰਦੇ ਨੇ। ਉਦੋਂ ਉੱਪਰ ਜੀ ਇੱਕ ਜਾਇਦਾਦ ਜਾਣ ਦੇ ਬਾਵਜੂਦ ਰੇਟ ਵੀ ਦੇ ਨਹੀਂ ਰਹੇ ਤੇ ਉਹ ਪਰਚੇ ਕਰ ਰਹੇ ਨੇ ਉੱਪਰ। ਕੁੱਟਮਾਰ ਕਰ ਕਰਕੇ ਲੋਕਾਂ ਨੂੰ ਚੱਕ ਚੱਕ ਕੇ ਕਿਸਾਨਾਂ ਨੂੰ ਥਾਣਿਆਂ 'ਚ ਲਿਜਾ ਰਹੇ ਨੇ। ਇਹਦੇ ਸਬੰਧ ਵਿੱਚ ਜਥੇਬੰਦੀਆਂ ਦਾ ਅਸੀਂ ਓਟ ਆਸਰਾ ਲਿਆ। ਸਾਰੇ ਜਥੇਬੰਦੀਆਂ ਰਲ ਮਿਲ ਕੇ ਅੱਜ ਇਹ ਜਿਹੜੀ ਮਹਾਂ ਪੰਚਾਇਤ ਦਾ ਇਕੱਠ ਕੀਤਾ ਵੀ ਇਹ ਗੁੰਗੀ ਬੋਲੀ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚ ਜਾਵੇ। ਇਹ ਸਾਡਾ ਅੱਜ ਦਾ ਉਹ ਸੀਗਾ ਪ੍ਰੋਗਰਾਮ। ਸਰਕਾਰ ਨੂੰ ਅਸੀਂ ਜਣਾਉਣਾ ਚਾਹੁੰਦੇ ਹਾਂ, ਜਿਹੜਾ ਹੁਣ ਐਡਾ ਵੱਡਾ ਇਕੱਠ ਬੱਠ ਕਰਿਆ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਜੀ। ਹੁਣ ਜੇ ਆਪਣੇ ਜ਼ਿਮੀਂਦਾਰਾਂ ਨੂੰ ਪੈਸੇ ਦਿੱਤੇ ਜਾਣ, ਸਹੀ ਰੇਟ ਦਿੱਤੇ ਜਾਣ, ਕਿਸੇ ਨੂੰ ਧੱਕੇ ਖਾਣ ਦੀ ਕੀ ਲੋੜ ਆ? ਇਹ ਸਾਨੂੰ 3-4 ਸਾਲ ਤੇ ਰੋਲ ਰਹੇ ਨੇ। ਪਹਿਲਾਂ ਕੈਪਟਨ ਸਰਕਾਰ ਸੀ, ਫਿਰ ਚੰਨੀ ਸਾਹਿਬ ਆ ਗਏ, ਆਹ ਹੁਣ ਵਾਲੀ ਸਰਕਾਰ ਨੇ ਤਾਂ ਜਮੇ ਸਿਰੇ ਲਾਤੀ। ਇਹਦੇ ਕੋਲ ਤਾਂ ਟਾਈਮ ਹੀ ਹੈ ਨਹੀਂ ਗਾ ਕਿਸੇ ਨੂੰ ਮਿਲਣ ਦਾ। ਇਹ ਤਾਂ ਕਹਿੰਦਾ ਵੀ ਹਾਂ ਤੁਸੀਂ ਧੱਕੇ ਨਾਲ ਲੋਕਾਂ ਦੇ ਉਹਦੇ ਕੁੱਟੋ, ਮਾਰੋ, ਲੱਤਾਂ ਤੋੜੋ। ਜਿਹੜਾ ਇਹ ਕਹਿੰਦਾ ਸੀ ਪਹਿਲਾਂ ਵੀ ਮੈਂ ਧਰਨੇ ਨਹੀਂ ਲੱਗਣ ਦਊਂਗਾ, ਕਿਸੇ ਦੀ ਪੱਗਾਂ ਨਹੀਂ ਲਹਿਣਗੀਆਂ, ਚੁੰਨੀਆਂ ਨਹੀਂ ਲਹਿਣਗੀਆਂ ਬੀਬੀਆਂ ਭੈਣਾਂ ਦੀਆਂ, ਉਦੋਂ ਤਾਂ ਵੱਧ ਹੋ ਰਿਹਾ ਹੁਣ। ਤਾਲਮੇਲ ਕਰਦਾ ਹੀ ਨਹੀਂ ਜੀ, ਉਹਦੇ ਕੋਲ ਟਾਈਮ ਹੀ ਨਹੀਂ ਹੈਗਾ। ਅਸੀਂ ਸਾਡੇ ਕੜਿਆਣੇ ਟਾਟਾ ਸਟੀਲ ਫੈਕਟਰੀ ਉੱਥੇ ਦਾ ਉਦਘਾਟਨ ਕਰਨ ਗਿਆ, ਉੱਥੇ ਸਾਨੂੰ ਟਾਈਮ ਹੀ ਨਹੀਂ ਦਿੱਤਾ ਇਹਨਾਂ ਨੇ। ਸਾਨੂੰ ਇੱਕ ਮੰਗ ਪੱਤਰ ਦੇਣ ਜਾਣ ਦਿੱਤਾ ਇਹਨਾਂ ਨੇ, ਉਹ ਵੀ ਮਗਰ ਰੋਕ ਲਿਆ। ਜੇ ਮਿਲੇ ਤਾਂ ਹੀ ਮਸਲਾ ਹੱਲ ਹੋਊ ਜੀ, ਮਿਲ ਹੀ ਨਹੀਂ ਰਿਹਾ।